ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ। ਸਾਡੇ ਨਾਲ ਮੌਜੂਦ ਨੇ Bharat Bhushan Ashu. Ashu ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਨਤੀਜੇ ਆਏ ਨੇ, ਇਸ ਨੂੰ ਕਿਸ ਤਰ੍ਹਾਂ?
ਅ, ਜਿੱਦਾਂ ਦਾ ਵੀ ਨਤੀਜਾ ਆਇਆ, ਲੋਕਾਂ ਨੇ ਜੋ ਫਤਵਾ ਦਿੱਤਾ, ਅਸੀਂ ਖਿੜੇ ਮੱਥੇ ਮੰਨਦੇ ਹਾਂ ਔਰ ਇਹ ਅ, ਸਾਡੇ ਸਾਰੇ ਵਰਕਰਾਂ ਦੀ ਮਿਹਨਤ ਹੈ, ਅ, ਸਾਡੀ ਮੋਰਲ ਵਿਕਟਰੀ ਹੈ। ਅਸੀਂ ਸਰਕਾਰਾਂ ਨਾਲ ਇਲੈਕਸ਼ਨ ਲੜੇ, ਅ, ਕੋਈ ਚਿੰਤਾ ਨਹੀਂ ਹੈ। ਪਰ ਜੇ ਹਾਰ ਵੀ ਹੈ ਤਾਂ ਉਹਦੀ ਜ਼ਿੰਮੇਵਾਰੀ ਪਰਸਨਲੀ ਮੇਰੀ ਹੈ, ਨਾ ਪਾਰਟੀ ਨਾ ਪਾਰਟੀ ਦੇ ਵਰਕਰਾਂ ਦੀ। ਸਾਰਿਆਂ ਨੇ ਬੜੀ ਤਨਦੇਹੀ ਨਾਲ, ਜਿਨ੍ਹਾਂ ਦੀ ਡਿਊਟੀ ਲੱਗੀ ਸੀਗੀ, ਲੀਡਰ ਸਾਹਿਬਾਨਾਂ ਨੇ ਬਹੁਤ ਮਦਦ ਕਰੀ ਔਰ ਇਸ ਇਲੈਕਸ਼ਨ ਨੂੰ ਬੜੇ ਸੁਚੱਜੇ ਢੰਗ ਨਾਲ ਲੜਿਆ। ਸੋ ਹੁਣ ਇਲੈਕਸ਼ਨ ਜਿੱਤੇ ਨੇ, ਮੈਂ ਸੰਜੀਵ ਜੀ ਨੂੰ ਵਧਾਈ ਦੇਣਾ ਅਤੇ ਅਗਰ ਲੁਧਿਆਣੇ ਦੀ ਬਿਹਤਰੀ ਲਈ ਕਿਤੇ ਜ਼ਰੂਰਤ ਹੋਵੇ ਤਾਂ ਮੈਂ ਹਮੇਸ਼ਾ ਹਾਜ਼ਰ ਰਹੂੰਗਾ।
ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਲੁਧਿਆਣੇ ਦੀ ਬਿਹਤਰੀ ਲਈ ਤੁਸੀਂ ਸਾਥ ਦਿਓਗੇ?
ਬਿਲਕੁਲ ਬਿਲਕੁਲ।
ਤਾਂ ਕੀ ਲੱਗਦਾ ਕਿ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਪਰ ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਬਸ।
ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ?
ਬਸ ਜਿੰਨਾ ਕਹਿਣਾ ਸੀ ਮੈਂ ਕਹਿ ਤਾ।
ਜੀ ਜੀ ਬਿਲਕੁਲ, ਐ ਸੀਗੇ Bharat Bhushan Ashu ਜਿਹੜੇ ਇਸ ਨਤੀਜਿਆਂ ਨੂੰ ਕ- ਜਿਹੜਾ ਵਾ ਉਸ ਦੇ ਉੱਤੇ ਆਪਣਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਸੰਜੀਵ ਅਰੋੜਾ ਨੂੰ ਵੀ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਲੁਧਿਆਣਾ ਦੀ ਬਿਹਤਰੀ ਲਈ ਅਗਰ ਉਹਨਾਂ ਦੇ ਸਾਥ ਦੀ ਲੋੜ ਪੈਣਗੀ ਤਾਂ ਹਮੇਸ਼ਾ ਉਹ ਖੜੇ ਉਹਨਾਂ ਦੇ ਨਾਲ ਖੜੇ ਰਹਿਣਗੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ। ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ। ਸਾਡੇ ਨਾਲ ਮੌਜੂਦ ਨੇ Bharat Bhushan Ashu. Ashu ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਨਤੀਜੇ ਆਏ ਨੇ, ਇਸ ਨੂੰ ਕਿਸ ਤਰ੍ਹਾਂ?
ਅ, ਜਿੱਦਾਂ ਦਾ ਵੀ ਨਤੀਜਾ ਆਇਆ, ਲੋਕਾਂ ਨੇ ਜੋ ਫਤਵਾ ਦਿੱਤਾ, ਅਸੀਂ ਖਿੜੇ ਮੱਥੇ ਮੰਨਦੇ ਹਾਂ ਔਰ ਇਹ ਅ, ਸਾਡੇ ਸਾਰੇ ਵਰਕਰਾਂ ਦੀ ਮਿਹਨਤ ਹੈ, ਅ, ਸਾਡੀ ਮੋਰਲ ਵਿਕਟਰੀ ਹੈ। ਅਸੀਂ ਸਰਕਾਰਾਂ ਨਾਲ ਇਲੈਕਸ਼ਨ ਲੜੇ, ਅ, ਕੋਈ ਚਿੰਤਾ ਨਹੀਂ ਹੈ। ਪਰ ਜੇ ਹਾਰ ਵੀ ਹੈ ਤਾਂ ਉਹਦੀ ਜ਼ਿੰਮੇਵਾਰੀ ਪਰਸਨਲੀ ਮੇਰੀ ਹੈ, ਨਾ ਪਾਰਟੀ ਨਾ ਪਾਰਟੀ ਦੇ ਵਰਕਰਾਂ ਦੀ। ਸਾਰਿਆਂ ਨੇ ਬੜੀ ਤਨਦੇਹੀ ਨਾਲ, ਜਿਨ੍ਹਾਂ ਦੀ ਡਿਊਟੀ ਲੱਗੀ ਸੀਗੀ, ਲੀਡਰ ਸਾਹਿਬਾਨਾਂ ਨੇ ਬਹੁਤ ਮਦਦ ਕਰੀ ਔਰ ਇਸ ਇਲੈਕਸ਼ਨ ਨੂੰ ਬੜੇ ਸੁਚੱਜੇ ਢੰਗ ਨਾਲ ਲੜਿਆ। ਸੋ ਹੁਣ ਇਲੈਕਸ਼ਨ ਜਿੱਤੇ ਨੇ, ਮੈਂ ਸੰਜੀਵ ਜੀ ਨੂੰ ਵਧਾਈ ਦੇਣਾ ਅਤੇ ਅਗਰ ਲੁਧਿਆਣੇ ਦੀ ਬਿਹਤਰੀ ਲਈ ਕਿਤੇ ਜ਼ਰੂਰਤ ਹੋਵੇ ਤਾਂ ਮੈਂ ਹਮੇਸ਼ਾ ਹਾਜ਼ਰ ਰਹੂੰਗਾ।
ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਲੁਧਿਆਣੇ ਦੀ ਬਿਹਤਰੀ ਲਈ ਤੁਸੀਂ ਸਾਥ ਦਿਓਗੇ?
ਬਿਲਕੁਲ ਬਿਲਕੁਲ।
ਤਾਂ ਕੀ ਲੱਗਦਾ ਕਿ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਪਰ ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਬਸ।
ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ?
ਬਸ ਜਿੰਨਾ ਕਹਿਣਾ ਸੀ ਮੈਂ ਕਹਿ ਤਾ।
ਜੀ ਜੀ ਬਿਲਕੁਲ, ਐ ਸੀਗੇ Bharat Bhushan Ashu ਜਿਹੜੇ ਇਸ ਨਤੀਜਿਆਂ ਨੂੰ ਕ- ਜਿਹੜਾ ਵਾ ਉਸ ਦੇ ਉੱਤੇ ਆਪਣਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਸੰਜੀਵ ਅਰੋੜਾ ਨੂੰ ਵੀ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਲੁਧਿਆਣਾ ਦੀ ਬਿਹਤਰੀ ਲਈ ਅਗਰ ਉਹਨਾਂ ਦੇ ਸਾਥ ਦੀ ਲੋੜ ਪੈਣਗੀ ਤਾਂ ਹਮੇਸ਼ਾ ਉਹ ਖੜੇ ਉਹਨਾਂ ਦੇ ਨਾਲ ਖੜੇ ਰਹਿਣਗੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ। ਸਾਡੇ ਨਾਲ ਮੌਜੂਦ ਨੇ Bharat Bhushan Ashu. ਆਸ਼ੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਨਤੀਜੇ ਆਏ ਨੇ, ਇਸ ਨੂੰ ਕਿਸ ਤਰ੍ਹਾਂ?
ਅ, ਜਿੱਦਾਂ ਦਾ ਵੀ ਨਤੀਜਾ ਆਇਆ, ਲੋਕਾਂ ਨੇ ਜੋ ਫਤਵਾ ਦਿੱਤਾ, ਅਸੀਂ ਖਿੜੇ ਮੱਥੇ ਮੰਨਦੇ ਹਾਂ ਔਰ ਇਹ ਅ, ਸਾਡੇ ਸਾਰੇ ਵਰਕਰਾਂ ਦੀ ਮਿਹਨਤ ਹੈ, ਅ, ਸਾਡੀ ਮੋਰਲ ਵਿਕਟਰੀ ਹੈ। ਅਸੀਂ ਸਰਕਾਰਾਂ ਨਾਲ ਇਲੈਕਸ਼ਨ ਲੜੇ, ਅ, ਕੋਈ ਚਿੰਤਾ ਨਹੀਂ ਹੈ। ਪਰ ਜੇ ਹਾਰ ਵੀ ਹੈ ਤਾਂ ਉਹਦੀ ਜ਼ਿੰਮੇਵਾਰੀ ਪਰਸਨਲੀ ਮੇਰੀ ਹੈ, ਨਾ ਪਾਰਟੀ ਨਾ ਪਾਰਟੀ ਦੇ ਵਰਕਰਾਂ ਦੀ। ਸਾਰਿਆਂ ਨੇ ਬੜੀ ਤਨਦੇਹੀ ਨਾਲ, ਜਿਨ੍ਹਾਂ ਦੀ ਡਿਊਟੀ ਲੱਗੀ ਸੀਗੀ, ਲੀਡਰ ਸਾਹਿਬਾਨਾਂ ਨੇ ਬਹੁਤ ਮਦਦ ਕਰੀ ਔਰ ਇਸ ਇਲੈਕਸ਼ਨ ਨੂੰ ਬੜੇ ਸੁਚੱਜੇ ਢੰਗ ਨਾਲ ਲੜਿਆ। ਸੋ ਹੁਣ ਇਲੈਕਸ਼ਨ ਜਿੱਤੇ ਨੇ, ਮੈਂ ਸੰਜੀਵ ਜੀ ਨੂੰ ਵਧਾਈ ਦੇਣਾ ਅਤੇ ਅਗਰ ਅਮ, ਲੁਧਿਆਣੇ ਦੀ ਬਿਹਤਰੀ ਲਈ ਕਿਤੇ ਜ਼ਰੂਰਤ ਹੋਵੇ ਤਾਂ ਮੈਂ ਹਮੇਸ਼ਾ ਹਾਜ਼ਰ ਰਹੂੰਗਾ।
ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਲੁਧਿਆਣਾ ਦੀ ਬਿਹਤਰੀ ਲਈ ਤੁਸੀਂ ਸਾਥ ਦਿਓਗੇ?
ਬਿਲਕੁਲ ਬਿਲਕੁਲ।
ਤਾਂ ਕੀ ਲੱਗਦਾ ਕਿ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਪਰ ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਬਸ।
ਵਰਕਰਾਂ ਦਾ ਕਿਸ ਤਰ੍ਹਾਂ ਧੰਨਵਾਦ?
ਬਸ ਜਿੰਨਾ ਕਹਿਣਾ ਸੀ ਮੈਂ ਕਹਿ ਤਾ।
ਜੀ ਜੀ ਬਿਲਕੁਲ, ਐ ਸੀਗੇ Bharat Bhushan Ashu ਜਿਹੜੇ ਇਸ ਨਤੀਜਿਆਂ ਨੂੰ ਕ- ਜਿਹੜਾ ਵਾ ਉਸ ਦੇ ਉੱਤੇ ਆਪਣਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਸੰਜੀਵ ਅਰੋੜਾ ਨੂੰ ਵੀ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਲੁਧਿਆਣਾ ਦੀ ਬਿਹਤਰੀ ਲਈ ਅਗਰ ਉਹਨਾਂ ਦੇ ਸਾਥ ਦੀ ਲੋੜ ਪੈਣਗੀ ਤਾਂ ਹਮੇਸ਼ਾ ਉਹ ਖੜੇ ਉਹਨਾਂ ਦੇ ਨਾਲ ਖੜੇ ਰਹਿਣਗੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।